ਕਸਬਾ ਭਿੰਡੀ ਸੈਦਾਂ ਵਿਖੇ ਪਿੰਡ ਦੇ ਸਹਿਯੋਗ ਅਤੇ ਕਮੇਟੀ ਦੇ ਉਪਰਾਲਿਆਂ ਸਦਕਾ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਧਾਰਮਿਕ ਸਮਾਗਮ ਬੜੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਇਸ ਦੌਰਾਨ ਖੁੱਲ੍ਹੇ ਪੰਡਾਲ ਦੇ ਅੰਦਰ ਰਾਤਰੀ ਦੇ ਦੀਵਾਨ ਸਜਾਏ ਗਏ, ਜਿਸ ਵਿੱਚ ਕਥਾਵਾਚਕ, ਰਾਗੀ, ਢਾਡੀ, ਕਵੀਸ਼ਰਾਂ ਨੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਨੂੰ ਗੁਰੂ ਦੀਆਂ ਸੰਗਤਾਂ ਨੂੰ ਯੋਧਿਆਂ ਦੀਆਂ ਵਾਰਾਂ ਗਾ ਕੇ ਰੱਬੀ ਬਾਣੀ ਦੇ ਨਾਲ ਰਸ ਭਿੰਨੇ ਸ਼ਬਦ ਗਾਇਨ ਕਰਕੇ ਗੁਰੂ ਦੀ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਲੰਗਰ ਵੀ ਅਤੁੱਟ ਵਰਤਾਏ ਗਏ। ਇਸ ਮੌਕੇ ਪ੍ਰਧਾਨ ਵੀਰਾ ਸਿੰਘ, ਗ੍ਰੰਥੀ ਸੁਖਚੈਨ ਸਿੰਘ, ਹਲਕਾ ਰਾਜਾਸਾਂਸੀ ਤੋਂ ਕੋਆਰਡੀਨੇਟਰ ਲਖਵਿੰਦਰ ਸਿੰਘ ਲੱਖਾ, ਮੈਂਬਰ ਸ਼ਰਮਾ ਸਿੰਘ, ਵੀਰਾ ਸਿੰਘ, ਕਾਲਾ ਸਿੰਘ, ਬਾਊ ਸਿੰਘ, ਜੱਸਾ ਸਿੰਘ, ਬਿੱਲਾ ਸਿੰਘ, ਮੱਲੀ, ਬਗੀਚਾ ਸਿੰਘ, ਨਿਸ਼ਾਨ, ਗੋਪੀ ਸਿੰਘ, ਸੁੱਚਾ ਸਿੰਘ, ਕਰਨੈਲ ਸਿੰਘ, ਵੀਰਾ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਾਇਆ ਛਤਰ ਹੇਠ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਹਰ ਸਾਲ ਦੀ ਤਰ੍ਹਾਂ ਸਮਾਗਮ, ਗੁਰਮਤਿ ਸਮਾਗਮ, ਜੋੜ ਮੇਲੇ ਸੰਗਤਾਂ ਦੇ ਸੰਯੋਗ ਦੇ ਨਾਲ ਬੜੀ ਧੂਮ ਧਾਮ ਨਾਲ, ਸ਼ਰਧਾ ਨਾਲ ਮਨਾਇਆ ਜਾਂਦੇ ਨੇ। ਪੰਜਵੇਂ ਸਰਾਧ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪੈਂਦੇ ਨੇ, ਉਪਰੰਤ ਲੰਗਰ ਪ੍ਰਸ਼ਾਦ ਚੱਲਦਾ ਹੈ। ਉਪਰੰਤ ਸਾਰੀ ਰਾਤੜੀ ਦੇ ਦੀਵਾਨ ਸਜਦੇ ਨੇ। ਹਰਜਸ ਕੀਰਤਨ ਮਹਾਰਾਜ ਜੀਆਂ ਦੇ ਜਥੇ ਸਾਡੇ ਕੋਲ ਵੱਧ ਤੋਂ ਵੱਧ ਆਉਂਦੇ ਨੇ। ਸਾਰੀ ਰਾਤ ਦੇ ਦੀਵਾਨ ਚੱਲਦੇ ਨੇ। ਸੰਗਤਾਂ ਦੇ ਸੰਯੋਗ ਦੇ ਨਾਲ, ਕਮੇਟੀ ਦੇ ਸੰਯੋਗ ਦੇ ਨਾਲ, ਸਾਰੇ ਮੋਹਤਬਰਾਂ ਦੇ ਪਿਆਰ ਦੇ ਨਾਲ ਇਹ ਕਾਰੋਬਾਰ ਹੁੰਦੇ ਨੇ। ਸੰਗਤਾਂ ਦੇ ਸੰਯੋਗ ਦੇ ਨਾਲ ਹੋਇਆ ਕਰਦੇ ਨੇ। ਬਾਬਾ ਜੀ ਦੀ ਯਾਦ ਨੂੰ ਅਸੀਂ ਹਰ ਸਾਲ ਤਰ੍ਹਾਂ ਹੀ ਪੰਜਵੇਂ ਸਰਾਧ ਨੂੰ ਤਾਜ਼ਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।